ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenography ਤੇ। ਅੱਜ ਆਪਾਂ ਪੰਜਾਬੀ ਵਿਆਕਰਨ ਦੀ 5 ਨੰਬਰ ਕਲਾਸ ਜਿਹੜੀ ਲਗਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਚਾਰ ਜਿਹੜੀਆਂ ਕਲਾਸਾਂ ਪੰਜਾਬੀ ਵਿਆਕਰਨ ਦੇ ਥਿਉਰੀ ਪਲੱਸ MCQ ਤੇ ਲਗਾ ਚੁੱਕੇ ਹਾਂ। ਇਸ ਤੋਂ ਪਹਿਲਾਂ ਪੰਜਾਬੀ ਪੇਪਰ ਏ ਦੇ ਵੱਖ-ਵੱਖ ਭਾਗਾਂ ਨੂੰ ਕਵਰ ਕਰਦੀਆਂ 28 ਕਲਾਸਾਂ ਅਸੀਂ ਇਸ ਚੈਨਲ ਤੇ ਸਾਡੇ ਤੇ ਲਗਾ ਚੁੱਕੇ ਹਾਂ। ਪੰਜਾਬੀ ਪੇਪਰ ਏ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੋਂ ਜਾ ਕੇ ਆਪਣਾ ਪੰਜਾਬੀ ਪੇਪਰ ਏ ਦਾ ਜਿਹੜਾ ਸਿਲੇਬਸ ਹੈ ਬਹੁਤ ਹੀ ਘੱਟ ਸਮੇਂ ਦੇ ਵਿੱਚ ਕਵਰ ਕਰ ਸਕਦੇ ਹੋ। ਹਾਂਜੀ, ਆਉਂਦੇ ਹਾਂ ਅੱਜ ਦੇ ਵਿਸ਼ੇ ਤੇ, ਜੋ ਕਿ ਲਿਪੀ ਹੈ। ਲਿਪੀ ਕੀ ਹੈ, ਲਿਪੀ ਨਾਲ ਸੰਬੰਧਿਤ ਕਿਹੜੇ-ਕਿਹੜੇ ਜਿਹੜੇ ਸਵਾਲ ਨੇ ਪੇਪਰਾਂ ਦੇ ਵਿੱਚ ਆਉਂਦੇ ਨੇ, ਉਹ ਆਪਾਂ ਅੱਜ ਦੇ ਕਲਾਸ ਦੇ ਵਿੱਚ ਕਰਾਂਗੇ। ਹਾਂਜੀ, ਪਹਿਲਾਂ ਜੇਕਰ ਆਪਾਂ ਗੱਲ ਕਰੀਏ ਲਿਪੀ ਦੀ, ਲਿਪੀ ਹੈ ਕੀ? ਲਿਪੀ ਹੈ ਮਨੁੱਖੀ ਭਾਵਾਂ ਦੀ ਪੁਸ਼ਾਕ ਬੋਲੀ ਹੈ, ਤੇ ਬੋਲੀ ਦੀ ਜਿਹੜੀ ਪੁਸ਼ਾਕ ਹੈ ਉਹ ਲਿਪੀ ਹੈ। ਭਾਵ ਕਿ ਲਿਪੀ ਜਿਹੜੀ ਹੈ ਬੋਲੀ ਨੂੰ ਲਿਖਤੀ ਰੂਪ ਦਿੰਦੀ ਹੈ। ਜੇ ਲਿਪੀ ਨਾ ਹੁੰਦੀ ਤਾਂ ਬੋਲੀ ਲਈ ਆਪਣੇ ਜਨਮ ਕਾਲ ਤੋਂ ਬਾਅਦ ਇੱਕ ਪਲ ਵੀ ਜਿਹੜਾ ਜਿਉਣਾ ਸੀਗਾ ਉਹ ਅਸੰਭਵ ਸੀ। ਜੇਕਰ ਅੱਗੇ ਗੱਲ ਕਰੀਏ ਲਿਪੀ ਦਾ ਜਿਹੜਾ ਸ਼ਬਦ ਹੈ, ਇਹਦਾ ਸ਼ਾਬਦਿਕ ਅਰਥ ਕੀ ਹੈ? ਸ਼ਾਬਦਿਕ ਅਰਥ ਹੈ ਜਿਹੜਾ ਲਿਪੀ ਦਾ, ਉਹ ਹੈ ਲੇਪੀ ਹੋਈ। ਕਿਸੇ ਵੀ ਬੋਲੀ ਨੂੰ ਲਿਖਤੀ ਰੂਪ ਦੇਣ ਲਈ ਵਰਤੇ ਗਏ ਸਾਰੇ ਜਿਹੜੇ ਲਿਖਣ ਚਿੰਨ੍ਹ ਨੇ, ਉਹਨਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਜੇਕਰ ਦੂਸਰੇ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰਨੀ ਹੋਵੇ, ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਨੂੰ ਮਿਲਾ ਕੇ ਜਿਹੜੀ ਲਿਪੀ ਬਣਦੀ ਹੈ। ਭਾਸ਼ਾ ਤੇ ਲਿਪੀ ਦੋਵੇਂ ਮਨੋਭਾਵ ਜਿਹੜੇ ਵਿਅਕਤ ਕਰਨ ਦੇ ਅਨਿੱਖੜਵੇਂ ਅੰਗ ਹਨ। ਉਚਾਰਨ ਦੇ ਆਧਾਰ ਤੇ ਜੇਕਰ ਵਿਅੰਜਨਾਂ ਦੀ ਗੱਲ ਕਰੀਏ ਪੰਜਾਬੀ ਲਿਪੀ ਦੇ ਵਿੱਚ, ਉਹ 6 ਪ੍ਰਕਾਰ ਦੇ ਨੇ। ਪਹਿਲੇ ਕੰਠੀ ਜਾਂ ਕੋਮਲ ਤਾਲੂ, ਜਿਸ ਦੇ ਵਿੱਚ ਕੱਕਾ, ਖੱਖਾ, ਗੱਗਾ, ਘੱਗਾ ਔਰ ਔਆਂ ਜਿਹੜਾ ਆ ਜਾਂਦਾ। ਸੁਰ ਜੰਤਰੀ ਜਿਹੜੀ ਹੈ, ਸੁਰਜੰਤਰੀ ਹਾਹਾ ਹੈ। ਤਾਲਵੀ ਜਾਂ ਕਠੋਰ ਤਾਲੂ, ਚੱਚੇ ਵਾਲੀ ਸਾਰੀ ਜਿਹੜੀ ਲਾਈਨ ਇਸ ਦੇ ਵਿੱਚ ਆ ਜਾਂਦੀ ਹੈ। ਉਲਟ ਜੀਭੀ, ਟੈਂਕੇ ਵਾਲੀ ਸਾਰੀ ਲਾਈਨ ਔਰ ਲੱਲੇ ਪੈਰ ਬਿੰਦੀ ਵੀ ਇਸ ਦੇ ਵਿੱਚ ਤੁਸੀਂ ਐਡ ਕਰ ਲਿਓ, ਉਲਟ ਜੀਭੀ ਜਿਹੜੇ ਨੇ। ਦੰਤੀ ਤੱਤੇ ਵਾਲੀ ਸਾਰੀ ਲਾਈਨ, ਹੋਠੀ ਜਿਹੜੇ ਬੁੱਲ੍ਹਾਂ ਦੀ ਮਦਦ ਨਾਲ ਉਚਾਰੇ ਜਾਂਦੇ ਨੇ, ਪੱਪੇ ਵਾਲੀ ਸਾਰੀ ਲਾਈਨ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਨਾਸਕੀ ਧੁਨੀਆਂ ਕਿਹੜੀਆਂ ਨੇ? ਪੰਜ ਨੇ, ਔਆਂ, ਅਈਆਂ, ਨਾਣਾ, ਨੰਨਾ ਤੇ ਮੰਮਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜੀਆਂ ਨਾਸਕੀ ਧੁਨੀਆਂ ਨੇ, ਇਹਨਾਂ ਨੂੰ ਬੋਲਣ ਦੇ ਸਮੇਂ ਜਿਹੜੀ ਨੱਕ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਪੰਜਾਬੀ ਵਰਨਮਾਲਾ ਦੇ ਵਿੱਚ ਸੰਘਰਸ਼ੀ ਵਿਅੰਜਨ ਦੀ ਗੱਲ ਕੀਤੀ ਜਾਵੇ ਤਾਂ ਕਿਹੜਾ ਹੈ? ਉਹ ਹੈ ਸੱਸਾ। ਅਰਧ ਸਵਰ ਜਾਂ ਸਰਕਵੇਂ ਵਿਅੰਜਨ। ਅਰਧ ਸਵਰ ਦਾ ਮਤਲਬ ਕੀ ਹੈ? ਜਿਹੜੇ ਸਵਰਾਂ ਦੀ ਜਗ੍ਹਾ ਤੇ ਵੀ ਵਰਤੇ ਜਾਂਦੇ ਨੇ। ਯਈਆ ਤੇ ਵਾਵਾ, ਕਾਫੀ ਆਪਣੇ ਕੋਲੇ ਸ਼ਬਦ ਨੇ ਜਿਹਦੇ ਵਿੱਚ ਆੜਾ ਵੀ ਵਰਤਦੇ ਹਾਂ ਆਪਾਂ ਔਰ ਯਈਆ ਵੀ ਵਰਤਦੇ ਹਾਂ ਔਰ ਵਾਵਾ ਵੀ ਵਰਤਦੇ ਹਾਂ ਔਰ ਵਾਵੇ ਦੀ ਜਗ੍ਹਾ ਤੇ ਆੜਾ ਵੀ ਵਰਤਿਆ ਜਾਂਦਾ ਹੈ। ਯਈਆ ਤੇ ਵਾਵਾ ਜਿਹੜੇ ਪੰਜਾਬੀ ਵਰਨਮਾਲਾ ਦੇ ਵਿੱਚ ਅਰਧ ਸਵਰ ਨੇ ਔਰ ਇਹਨਾਂ ਨੂੰ ਸਰਕਵੇਂ ਵਿਅੰਜਨ ਵੀ ਕਿਹਾ ਜਾਂਦਾ ਹੈ। ਕੰਮਵਾਂ ਜਾਂ ਡਰਿਲ ਵਿਅੰਜਨ ਕਿਹੜਾ ਹੈ? ਰਾਰਾ। ਫੜਕਵਾਂ ਵਿਅੰਜਨ ਡਾੜਾ ਹੈ, ਜਿਸ ਨੂੰ ਫਲੈਪ ਵੀ ਕਿਹਾ ਜਾਂਦਾ ਹੈ। ਰਗੜਵਾਂ ਵਿਅੰਜਨ ਲੱਲਾ ਹੈ। ਸੁਰਜੰਤਰੀ, ਜਿਵੇਂ ਕਿ ਆਪਾਂ ਪਹਿਲਾਂ ਕਲਾਸ ਦੇ ਵਿੱਚ ਗੱਲ ਕਰ ਚੁੱਕੇ ਹਾਂ, ਹਾਹਾ ਹੈ। ਪਾਸੇਦਾਰ ਜਾਂ ਪਾਰਸ਼ਵਿਕ ਵਿਅੰਜਨ ਹੈ ਜਿਹੜਾ ਲੱਲਾ ਤੇ ਲੱਲੇ ਪੈਰ ਬਿੰਦੀ ਹੈ। ਸੁਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਘੱਗਾ, ਝੱਝਾ, ਢੱਡਾ, ਧੱਦਾ ਤੇ ਭੱਬਾ, ਪੰਜ ਜਿਹੜੀਆਂ ਸੁਰਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ, ਵਰਨਮਾਲਾ ਦੇ ਵਿੱਚ। ਤਿੰਨ ਸਵਰ ਨੇ, ਊੜਾ, ਆੜਾ, ਈੜੀ। ਸ਼ੁੱਧ ਵਿਅੰਜਨ ਨੇ ਜਿਹੜੇ ਉਹ 29 ਨੇ। ਦੋ ਅਰਧ ਸਵਰ ਆਪਾਂ ਕਰ ਚੁੱਕੇ, ਜਈਆ ਤੇ ਵਾਵਾ। ਇੱਕ ਸੁਰਜੰਤਰੀ ਹੈ ਹਾਹਾ। ਵਿਦੇਸ਼ੀ ਸ਼ਬਦਾਂ ਦੀ ਜੇਕਰ ਗੱਲ ਕਰੀਏ, ਜਿਹੜੇ ਅੱਖਰ ਨੇ ਉਹ ਪੈਰ ਬਿੰਦੀ ਵਾਲੇ ਪੰਜ ਵਿਦੇਸ਼ੀ ਅੱਖਰ ਨੇ। ਲੱਲੇ ਪੈਰ ਬਿੰਦੀ ਦੀ ਖੋਜ ਜਿਹੜੀ ਵਰਤੋਂ ਕਿਸ ਨੇ ਚਾਲੂ ਕੀਤੀ ਸੀ? ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ। ਇਸ ਦੇ ਨਾਲ ਹੀ ਇੱਕ ਸਵਾਲ ਹੋਰ ਹੈ, ਵਾਵਾ ਜਿਹੜਾ ਪੈਰ ਦੇ ਵਿੱਚ ਪੈਂਦਾ ਸੀ ਦੁੱਤ ਅੱਖਰ, ਉਸ ਦੀ ਵਰਤੋਂ ਵੀ ਪੰਜਾਬੀ ਯੂਨੀਵਰਸਿਟੀ ਨੇ ਬੰਦ ਕਰਵਾਈ ਹੈ।
ਆਧੁਨਿਕ ਜਿਹੜੀ ਪੰਜਾਬੀ ਵਰਨਮਾਲਾ ਹੈ, ਉਸ ਦੇ ਵਿੱਚ ਜਿਹੜੇ 41 ਵਰਨ ਨੇ, 41 ਅੱਖਰ ਨੇ। ਗੁਰਮੁਖੀ ਲਿਪੀ ਜਿਹੜੀ ਤਿਆਰ ਕਰਨ ਦਾ ਸਿਹਰਾ ਕਿਹਦੇ ਸਿਰ ਤੇ ਜਾਂਦਾ ਹੈ? ਉਹ ਸ੍ਰੀ ਗੁਰੂ ਅੰਗਦ ਦੇਵ ਜੀ ਦੂਸਰੇ ਪਾਤਸ਼ਾਹ, ਜਿਨ੍ਹਾਂ ਨੇ ਗੁਰਮੁਖੀ ਲਿਪੀ ਨੂੰ ਤਰਤੀਬ ਦਿੱਤੀ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਿਸ ਨੇ ਕਰਵਾਈ ਸੀ? ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਔਰ ਲਿਖਣ ਜਾਂ ਲਿਖਤੀ ਸੇਵਾ ਕਿਸ ਨੇ ਨਿਭਾਈ ਸੀ? ਉਹ ਆਪਾਂ ਸਾਰੇ ਜਾਣਦੇ ਹਾਂ, ਭਾਈ ਗੁਰਦਾਸ ਜੀ। ਪੰਜਾਬੀ ਦਾ ਪਹਿਲਾ ਵਿਆਕਰਨ ਕਿਸ ਨੇ ਲਿਖਿਆ ਹੈ? ਵਿਲੀਅਮ ਕੈਰੀ ਵਿਦਵਾਨ ਹੋਇਆ, ਜਿਸ ਨੇ ਪੰਜਾਬੀ ਦਾ ਪਹਿਲਾ ਵਿਆਕਰਨ ਲਿਖਿਆ। ਭਾਸ਼ਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਤਰ੍ਹਾਂ ਦੀ ਹੈ? ਦੋ ਤਰ੍ਹਾਂ ਦੀ ਹੈ। ਕਿਹੜੀ ਹੈ? ਲਿਖਤੀ ਤੇ ਮੌਖਿਕ। ਲਿਖਤੀ ਦੇ ਵਿੱਚ ਜਿਹੜਾ ਸਾਰਾ ਸਾਹਿਤ ਟਕਸਾਲੀ ਜਿਹੜਾ ਰੂਪ ਆ ਜਾਂਦਾ ਹੈ ਭਾਸ਼ਾ ਦਾ, ਮੌਖਿਕ ਜਿਹੜੀ ਆਪਣੀਆਂ ਬੋਲੀਆਂ ਨੇ। ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ ਹੈ। ਮਾਝੀ ਦੀ ਜੇਕਰ ਗੱਲ ਕਰੀਏ ਆਪਾਂ, ਮਾਝੀ ਇਹਦਾ ਅਰਥ ਕੀ ਹੈ? ਮਾਝੀ ਦਾ ਜਿਹੜਾ ਸ਼ਬਦਿਕ ਅਰਥ ਹੈ ਮੱਧ ਦੇ ਵਿੱਚ, ਬਿਲਕੁਲ ਵਿਚਕਾਰ। ਸੁਰਜੰਤਰੀ ਤੁਸੀਂ ਪਹਿਲਾਂ ਪੜ੍ਹ ਚੁੱਕੇ ਹੋ। ਨਾਸਕੀ ਧੁਨੀਆਂ ਤੁਹਾਨੂੰ ਕਰਵਾ ਚੁੱਕੇ ਹਾਂ, ਇਹ ਔਆਂ, ਅਈਆਂ, ਨਾਣਾ ਤੇ ਨੰਨਾ ਅਤੇ ਮੱਮਾ। ਅਜੋਕੇ ਸਮੇਂ ਵਿੱਚ ਕਿਹੜੀਆਂ ਧੁਨੀਆਂ ਨੇ ਜਿਹੜੀਆਂ ਅਲੋਪ ਹੋ ਗਈਆਂ? ਉਹਨਾਂ ਨੂੰ ਲਿਖਦੇ ਹੋਏ ਤਾਂ ਵਰਤਿਆ ਜਾਂਦਾ ਹੈ, ਪਰੰਤੂ ਇਹਨਾਂ ਦੇ ਉਚਾਰਨ ਸਮੇਂ ਇਹ ਸ਼ਬਦ ਵਿੱਚ ਅਲੋਪ ਹੁੰਦੀਆਂ ਨੇ। ਇਹਨਾਂ ਦੀ ਥਾਂ ਤੇ ਹੋਰ ਜਿਹੜੀਆਂ ਧੁਨੀਆਂ ਨੇ ਲੈ ਲਈ ਹੈ। ਹੁਣ ਆਪਾਂ ਬੋਲੀ ਦੇ ਵਿੱਚ ਇਹਨਾਂ ਦੀ ਬਹੁਤ ਘੱਟ ਵਰਤੋਂ ਕਰਦੇ ਹਾਂ। ਇਹ ਕਿਹੜੇ ਕਿਹੜੇ ਨੇ? ਘੱਗਾ, ਝੱਝਾ, ਢੱਡਾ, ਧੱਦਾ ਤੇ ਭੱਬਾ। ਇਹ ਜਿਹੜੇ ਵਰਨ ਨੇ ਪੰਜਾਬੀ ਦੇ, ਇਹ ਹੁਣ ਆਪਾਂ ਜਦੋਂ ਬੋਲਚਾਲ ਦੀ ਭਾਸ਼ਾ 'ਚ ਇਹ ਅਲੋਪ ਹੋ ਚੁੱਕੇ ਨੇ, ਲਿਖਤੀ ਰੂਪ ਦੇ ਵਿੱਚ ਆਪਾਂ ਇਹਨਾਂ ਨੂੰ ਹਜੇ ਵੀ ਵਰਤਦੇ ਹਾਂ। ਪੰਜਾਬੀ ਦੇ ਵਿੱਚ ਉਹ ਕਿਹੜੀਆਂ ਧੁਨੀਆਂ ਨੇ ਜਿਨ੍ਹਾਂ ਦੀ ਸਹਾਇਤਾ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ, ਮਤਲਬ ਕਿ ਇਹ ਸ਼ੁਰੂ ਦੇ ਵਿੱਚ ਨਹੀਂ ਵਰਤੀਆਂ ਜਾਂਦੀਆਂ? ਔਆਂ, ਅਈਆਂ, ਨਾਣਾ, ਡਾੜਾ ਤੇ ਲੱਲੇ ਪੈਰ ਬਿੰਦੀ। ਇਹ ਜਿਹੜੇ ਧੁਨੀਆਂ ਨੇ ਜਾਂ ਵਰਨ ਨੇ, ਇਹ ਕਦੇ ਵੀ ਕਿਸੇ ਵੀ ਸ਼ਬਦ ਦੇ ਸਟਾਰਟਿੰਗ ਦੇ ਵਿੱਚ ਨਹੀਂ ਆਉਂਦੇ।
ਜਈਆ ਤੇ ਬਾਬਾ ਅਰਧ ਸਵਰ ਨੇ। ਇਹ ਦੋ ਅਜਿਹੀਆਂ ਧੁਨੀਆਂ ਨੇ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ, ਜਿਵੇਂ ਕਿ ਕਾਫੀ ਸ਼ਬਦ ਨੇ, ਉਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਵਰਤਦੇ ਹਾਂ। ਦੁੱਤ ਅੱਖਰ ਹਾਹਾ, ਰਾਰਾ ਤੇ ਬਾਬਾ, ਇਹ ਦੂਸਰੇ ਅੱਖਰਾਂ ਦੇ ਪੈਰਾਂ ਦੇ ਵਿੱਚ ਪੈਂਦੇ ਨੇ ਜਿਹੜੇ ਦੁੱਤ ਅੱਖਰ ਨੇ। ਹਾਹਾ ਤੇ ਰਾਰਾ ਦੀ ਵਰਤੋਂ ਅੱਜ ਵੀ ਹੋ ਰਹੀ ਹੈ। ਬਾਬਾ ਜਿਹੜਾ ਹੁਣ ਵਰਤੋਂ ਦੇ ਵਿੱਚ ਬਹੁਤ ਘੱਟ ਹੈ। ਇਸ ਦੀ ਵਰਤੋਂ ਕਿਸ ਨੇ ਬੰਦ ਕਰਵਾਈ ਹੈ? ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ। ਪੰਜਾਬੀ ਵਰਨਮਾਲਾ ਦੇ ਵਿੱਚ ਕਿੰਨੀਆਂ ਜਿਹੜੀਆਂ ਲਗਾਂ ਨੇ? 10 ਨੇ, ਜਿਸ ਦੇ ਵਿੱਚੋਂ ਆਪਾਂ ਵਾਰੀ-ਵਾਰੀ ਸਾਰਿਆਂ ਦੀ ਗੱਲ ਕਰਾਂਗੇ, ਕੌਣ ਕਿੰਨੀਆਂ ਵਰਤੀਆਂ ਜਾਂਦੀਆਂ ਨੇ, ਕਿੱਥੇ ਵਰਤੀਆਂ ਜਾਂਦੀਆਂ ਨੇ। ਪਹਿਲੀ ਜਿਹੜੀ ਲਗਾ ਹੈ, ਉਹ ਕੰਨਾ ਹੈ। ਕੰਨਾ ਅੱਖਰ ਤੋਂ ਆੜਾ ਬਾਅਦ ਦੇ ਵਿੱਚ ਆ ਦੀ ਮਤਲਬ ਕਿ ਆਵਾਜ਼ ਆਉਂਦੀ ਹੈ। ਜਿਹੜਾ ਕੰਨਾ ਹੈ, ਆ ਦੀ ਮਤਲਬ ਕਿ ਆਵਾਜ਼ ਇਸ ਦੇ ਵਿੱਚ ਆਉਂਦੀ ਹੈ ਔਰ ਇਹ ਊੜਾ ਤੇ ਈੜੀ ਤੋਂ ਇਲਾਵਾ ਬਾਕੀ ਸਾਰਿਆਂ ਨਾਲ ਵਰਤਿਆ ਜਾਂਦਾ ਹੈ। ਊੜਾ ਅਤੇ ਈੜੀ ਨਾਲ ਇਹਦੀ ਵਰਤੋਂ ਨਹੀਂ ਹੁੰਦੀ। 2 ਨੰਬਰ ਤੇ ਸਿਹਾਰੀ, ਇਹ ਊੜਾ ਅਤੇ ਆੜਾ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਨਾਲ ਲੱਗਦੀ ਹੈ। ਬਿਹਾਰੀ ਊੜਾ ਅਤੇ ਆੜਾ ਨਾਲ ਨਹੀਂ ਲੱਗਦੀ, ਬਾਕੀ ਸਾਰਿਆਂ ਨਾਲ ਲੱਗਦੀ। ਦੁਲੈਂਕੜ, ਇਹ ਦੀਰਘ ਸਵਰ ਹੈ, ਭਾਵ ਜਿਸ ਅੱਖਰ ਨਾਲ ਜੁੜੇ ਆਵਾਜ਼ ਜਾਂ ਹਵਾ ਵੱਧ ਆਉਂਦੀ ਹੈ। ਲਾ ਤੇ ਦੁਲਾਵਾਂ ਜਿਹੜਾ ਇਹ ਦੀਰਘ ਲਗਾ ਹੈ। ਹੋੜਾ ਜਿਹੜਾ ਇਹ ਵੀ ਦੀਰਘ ਲਗਾ ਹੈ। ਘਨੌੜਾ ਲਘੂ ਲਗਾ ਹੈ। ਮੁਕਤਾ ਜਿਹੜਾ ਇਹ ਇਕੱਲਾ ਆੜਾ ਹੈ, ਲਘੂ ਸਵਰ ਦੇ ਵਿੱਚ ਆਉਂਦਾ ਹੈ। ਔਂਕੜ ਜਿਹੜੀ ਹੈ ਲਘੂ ਸਵਰ ਦੇ ਵਿੱਚ ਆਉਂਦੀ ਹੈ। ਅੱਗੇ ਲਖਾਕਰ ਦੀ ਜੇਕਰ ਗੱਲ ਕਰੀਏ, ਤਿੰਨ ਨੇ, ਬਿੰਦੀ, ਟਿੱਪੀ ਤੇ ਅਧਕ। ਬਿੰਦੀ ਕਿਹੜੀਆਂ ਲਗਾਂ ਨਾਲ ਲੱਗਦੀ ਹੈ? ਬਿਹਾਰੀ, ਲਾਵਾਂ, ਦੁਲਾਵਾਂ, ਕੰਨਾ, ਹੋੜਾ, ਘਨੌੜਾ। ਟੋਟਲ ਕਿੰਨੀਆਂ ਹੋ ਗਈਆਂ ਇਹ? ਛੇ ਲਗਾਂ ਨੇ ਜਿਨ੍ਹਾਂ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਟਿੱਪੀ ਜਿਹੜਾ ਦੂਸਰਾ ਲਖਾਖਰ ਹੈ, ਇਹਦੀ ਵਰਤੋਂ ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ, ਚਾਰ ਜਿਹੜੀਆਂ ਲਗਾਂ ਨਾਲ ਟਿੱਪੀ ਦੀ ਵਰਤੋਂ ਹੁੰਦੀ ਹੈ। ਅੱਗੇ ਅਧਕ ਆਪਣੇ ਕੋਲੇ ਆ ਗਿਆ। ਅਧਕ ਦੀ ਜਿਹੜੀ ਵਰਤੋਂ ਹੈ ਮੁਕਤਾ, ਸਿਹਾਰੀ ਜਾਂ ਔਂਕੜ ਨਾਲ ਹੁੰਦੀ ਹੈ। ਇਹ ਤਿੰਨ ਲਗਾਂ ਨਾਲ ਹੀ ਲੱਗਦੀ ਹੈ।
ਅਧਿਕ ਦੀ ਪਛਾਣ ਕੀ ਹੈ? ਇਹ ਦਬਾਅ ਜਾਂ ਬਲ ਦਾ ਜਿਹੜਾ ਚਿੰਨ੍ਹ ਬਣਾਉਣ ਲਈ ਲਗਾਈ ਜਾਂਦੀ ਹੈ। ਜਿੱਥੇ ਅਧਿਕ ਦੀ ਵਰਤੋਂ ਹੁੰਦੀ ਹੈ, ਉਹ ਸ਼ਬਦ ਨੂੰ ਬੋਲਣ ਲਈ ਆਪਾਂ ਪੰਜਾਬੀ ਦੇ ਵਿੱਚ ਬਲ ਜਾਂ ਦਬਾਅ ਵੱਧ ਲੱਗਦਾ ਹੈ। ਇਸ ਦੇ ਨਾਲ ਹੀ ਅੱਜ ਦੀ ਆਪਣੀ ਪੰਜਾਬੀ ਲਿਪੀ ਤੇ ਪੰਜਾਬੀ ਵਿਆਕਰਨ ਦੀ ਕਲਾਸ ਇੱਥੇ ਸਮਾਪਤ ਹੁੰਦੀ ਹੈ। ਜੇਕਰ ਤੁਸੀਂ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਕਲਾਸਾਂ ਨੇ ਤੁਸੀਂ ਉਹ ਮਿਸ ਨਾ ਕਰੋ ਤੇ ਆਪਣੇ ਪੇਪਰ ਦੀ ਬੜੇ ਵਧੀਆ ਤਰੀਕੇ ਨਾਲ ਤਿਆਰੀ ਜਾਰੀ ਰੱਖੋ।